ਜਵਾਬ ਵਿੱਚ ਅਮਨਦੀਪ ਉਹਨਾਂ ਨੂੰ ਦੱਸਦੀ ਹੈ ਕਿ ਇਹ ਕਾਰ ਉਸ ਤੋਂ 3 ਸਾਲ ਵੱਡਾ ਉਸ ਦਾ ਭਰਾ, ਜਿਸ ਦਾ ਨਾਮ ਗਗਨਦੀਪ ਸਿੰਘ ਹੈ, ਉਹ ਰਾਤ ਇੱਕ ਪਾਰਟੀ ਦੇ ਵਿੱਚ ਜਾਣ ਲਈ ਉਸ ਤੋਂ ਮੰਗ ਕੇ ਲੈ ਗਿਆ ਸੀ ਤੇ ਜਾਂਦਾ ਹੋਇਆ ਇਹ ਕਹਿ ਕੇ ਗਿਆ ਸੀ ਕਿ ਪਾਰਟੀ ਦੇ ਵਿੱਚ ਉਸ ਨੂੰ ਕਾਫੀ ਦੇਰੀ ਹੋ ਜਾਵੇਗੀ ਤੇ ਸ਼ਾਇਦ ਸਵੇਰੇ ਹੀ ਘਰ ਵਾਪਸ ਪਰਤੇਗਾ। ਕਿਉਂਕਿ ਹੁਣ ਸਵੇਰ ਹੋ ਹੀ ਚੁੱਕੀ ਹੈ, ਇਸ ਲਈ ਉਹ ਉਸ ਦੇ ਆਉਣ ਦੀ ਹੀ ਵੇਟ ਕਰ ਰਹੇ ਸੀ। ਹੁਣ ਪੁਲਿਸ ਉਹਨਾਂ ਤੋਂ ਗਗਨਦੀਪ ਦੇ ਬਾਰੇ ਵਿੱਚ ਥੋੜੀ ਹੋਰ ਪੁੱਛ ਪੜਤਾਲ ਕਰਦੀ ਹੈ, ਜਿਸ ਤੇ ਪਰਿਵਾਰ ਦੱਸਦਾ ਹੈ ਕਿ ਗਗਨਦੀਪ, ਜਿਸ ਦੀ ਉਮਰ ਮਹਿਜ 21 ਸਾਲ ਹੈ ਤੇ ਇੰਨੀ ਛੋਟੀ ਉਮਰ ਦੇ ਵਿੱਚ ਹੀ ਉਹ ਇੱਕ ਸੈਲਫ ਮੇਡ ਮਿਲੀਅਨਰ ਹੈ। ਇਹ ਗੱਲ ਪੁਲਿਸ ਨੂੰ ਥੋੜੀ ਕਲਿੱਕ ਕਰਦੀ ਹੈ। ਨਾਲ ਦੀ ਨਾਲ ਗਗਨਦੀਪ ਸਿੱਖ ਗਤੀਵਿਧੀਆਂ ਵਿੱਚ ਵੀ ਕਾਫੀ ਜ਼ਿਆਦਾ ਰੁਚੀ ਰੱਖਦਾ ਹੈ ਤੇ ਉਸ ਦਾ ਖੁਦ ਦਾ ਇੱਕ ਟੀਵੀ ਚੈਨਲ ਹੈ, ਜਿਸ ਦਾ ਨਾਮ ਸਿੱਖ ਟੀਵੀ ਹੈ। ਇੱਥੇ ਪਰਿਵਾਰ ਵਾਲੇ ਪੁਲਿਸ ਨੂੰ ਇੱਕ ਹੋਰ ਬਹੁਤ ਜ਼ਿਆਦਾ ਸ਼ੌਕਿੰਗ ਗੱਲ ਦੱਸਦੇ ਹਨ। ਉਹ ਇਹ ਸੀ ਕਿ ਗਗਨਦੀਪ ਦੇ ਪਿਤਾ, ਜਿਨ੍ਹਾਂ ਦਾ ਨਾਮ ਚਰਨਜੀਤ ਸਿੰਘ ਸੀ, ਹੁਣ ਤੋਂ 18 ਮਹੀਨੇ ਪਹਿਲਾਂ ਉਹਨਾਂ ਦੇ ਇੱਕ ਖੁਦ ਦੇ ਦੋਸਤ ਨੇ ਬਿਜ਼ਨਸ ਦੇ ਵਿੱਚ ਘਪਲਾ ਕਰਨ ਤੋਂ ਬਾਅਦ ਉਹਨਾਂ ਨੂੰ ਧੋਖੇ ਨਾਲ ਇੰਡੀਆ ਬੁਲਾਇਆ ਸੀ ਤੇ ਇੰਡੀਆ ਬੁਲਾਉਣ ਤੋਂ ਬਾਅਦ ਉਹਨਾਂ ਦਾ ਕੰਟਰੈਕਟ ਕਿਲਿੰਗ ਦੇ ਥਰੂ ਕਤਲ ਕਰਵਾ ਦਿੱਤਾ ਸੀ। ਤੇ ਇਸ ਹਾਦਸੇ ਤੋਂ ਬਾਅਦ ਗਗਨਦੀਪ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀ, ਪਰ ਹੁਣ ਟਾਈਮ ਨਿਕਲਣ ਦੇ ਨਾਲ-ਨਾਲ ਉਹ ਥੋੜਾ ਠੀਕ ਹੋ ਰਿਹਾ ਸੀ ਤੇ ਪਿਤਾ ਦੇ ਜਾਣ ਤੋਂ ਬਾਅਦ ਹੁਣ ਉਹ ਇਕੱਲਾ ਹੀ ਫੈਮਿਲੀ ਬਿਜ਼ਨਸ ਨੂੰ ਸੰਭਾਲ ਰਿਹਾ ਸੀ ਤੇ ਨਾਲ ਦੀ ਨਾਲ ਉਹ ਬ੍ਰਿਟਿਸ਼ ਸਿੱਖ ਫੈਡਰੇਸ਼ਨ ਦਾ ਪ੍ਰੈਜ਼ੀਡੈਂਟ ਵੀ ਸੀ। ਨਾ ਤਾਂ ਉਸ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਤੇ ਨਾ ਹੀ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੈ। ਪੁਲਿਸ ਨੂੰ ਇੱਥੇ ਥੋੜਾ ਡਾਊਟ ਹੋਣ ਲੱਗਿਆ ਸੀ ਕਿ ਮੇ ਬੀ ਇਹ ਲਾਸ਼ ਗਗਨਦੀਪ ਦੀ ਹੋ ਸਕਦੀ ਹੈ, ਕਿਉਂਕਿ ਪਰਿਵਾਰ ਦੀ ਗੱਲ ਸੁਣਨ ਤੋਂ ਬਾਅਦ ਹੁਣ ਉਹ ਇਸ ਦਾ ਡਾਇਰੈਕਟ ਲਿੰਕ ਉਸ ਦੇ ਪਿਤਾ ਦੇ ਕਤਲ ਦੇ ਨਾਲ ਜੋੜ ਕੇ ਦੇਖ ਰਹੇ ਸੀ ਕਿ ਕਿਸੇ ਨੇ ਉਸੇ ਰੰਜਿਸ਼ ਦੇ ਚੱਲਦੇ ਹੋਏ ਇਸ ਦਾ ਵੀ ਕਤਲ ਕਰ ਦਿੱਤਾ ਹੈ ਤੇ ਬਾਅਦ ਦੇ ਵਿੱਚ ਸਬੂਤ ਮਿਟਾਉਣ ਲਈ ਕਾਰ ਨੂੰ ਅੱਗ ਲਗਾ ਦਿੱਤੀ ਹੈ। ਤੇ ਇਸ ਤੋਂ ਬਾਅਦ ਪੁਲਿਸ ਹੁਣ ਪਰਿਵਾਰ ਨੂੰ ਉਹ ਬੁਰੀ ਖਬਰ ਸੁਣਾਉਂਦੀ ਹੈ ਕਿ ਉਹਨਾਂ ਨੂੰ ਗੱਡੀ ਦੀ ਡਿੱਕੀ ਵਿੱਚੋਂ ਇੱਕ ਬੁਰੀ ਤਰ੍ਹਾਂ ਜਲੀ ਹੋਈ ਲਾਸ਼।